100 ਅਰਬ ਡਾਲਰ ਦੇ ਕਲੱਬ ਵਿੱਚ ਸ਼ਾਮਲ ਹੋਏ mukesh ambani. ਭਾਰਤ ਤੇ ਏਸ਼ੀਆ ਦੇ ਸਭ ਤੋਂ ਵੱਧ ਅਮੀਰ ਮੰਨੇ ਜਾਂਦੇ ਵਿਅਕਤੀ, ਜਿਨ੍ਹਾਂ ਦਾ ਨਾਮ mukesh ambani, ਇਸ ਵਾਰ 100 ਬਿਲੀਅਨ ਡਾਲਰ ਦੇ ਕਲੱਬ ਦੇ ਵਿੱਚ ਸ਼ਾਮਲ ਹੋ ਗਏ ਨੇ। ਤੁਹਾਨੂੰ ਦੱਸਦੇ ਹਾਂ, ਬਲੂਮਬਰਗ ਬਿਲੀਨੇਅਰਸ ਇੰਡੈਕਸ ਅਨੁਸਾਰ ਮੰਗਲਵਾਰ ਨੂੰ ਉਸ ਦੀ ਕੁੱਲ ਜਾਇਦਾਦ 1.30 ਮਿਲੀਅਨ ਡਾਲਰ ਵਿੱਚ ਵੱਧ ਗਈ ਹੈ। ਇਸ ਸਾਲ ਹੁਣ ਤੱਕ ਉਸ ਦੀ ਕੁੱਲ ਜਾਇਦਾਦ 3.34 ਅਰਬ ਡਾਲਰ ਵੱਧ ਗਈ ਹੈ। ਇਸ ਦੌਰਾਨ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਐਲਨ ਮਸਕ ਦੀ ਜਾਇਦਾਦ ਵਿੱਚ ਮੰਗਲਵਾਰ ਨੂੰ 4.06 ਅਰਬ ਡਾਲਰ ਦੀ ਗਿਰਾਵਟ ਦਰਜ ਕੀਤੀ ਗਈ। ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਸੂਚੀ ਦੇ ਵਿੱਚ ਅੰਬਾਨੀ 17ਵੇਂ ਸਥਾਨ ਤੇ ਹਨ। ਹਾਲਾਂਕਿ ਉਹਨਾਂ ਦੀ ਕੰਪਨੀ ਰਿਲਾਇੰਸ ਇੰਡਸਟਰੀਜ਼ ਦੇ ਸ਼ੇਅਰ ਜੁਲਾਈ ਦੇ ਸਿਖਰਲੇ ਪੱਧਰ ਤੋਂ 18% ਤੱਕ ਡਿੱਗ ਗਏ ਸਨ। ਬੁੱਧਵਾਰ ਨੂੰ ਸਟਾਕ 0.75 ਘਟਿਆ ਤੇ 1311.35 ਰੁਪਏ ਤੇ ਵਪਾਰ ਕਰ ਰਿਹਾ ਸੀ। ਮਾਹਿਰਾਂ ਦਾ ਮੰਨਣਾ ਹੈ ਕਿ ਰਿਲਾਇੰਸ ਦੇ ਰਿਟੇਲ ਕਾਰੋਬਾਰ ਨੂੰ ਤੇਜ਼ ਵਣਜ ਕੰਪਨੀਆਂ ਤੋਂ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੀਐਮ ਫਾਈਨੈਂਸ਼ੀਅਲ ਨੇ ਰਿਲਾਇੰਸ ਇੰਡਸਟਰੀ ਦੀ ਟੀਚਾ ਕੀਮਤ 1660 ਰੁਪਏ ਰੱਖੀ ਹੈ।